ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਸੱਜਣੋ, ਅੱਜ ਦੀ ਵੀਡੀਓ ਫੇਰ ਆਪਾਂ ਹਰਿਆਣੇ ਦੇ ਏਰੀਏ 'ਚ ਪਹੁੰਚੇ ਹੋਏ ਆ ਬਣਾਉਣ। ਆਪਾਂ ਪਹੁੰਚੇ ਆ ਸੱਜਣੋ, ਪਿੰਡ ਹੈਗਾ ਬਾਈ ਦਾ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਰਹਿ ਜਾਂਦਾ ਜਾਖਲ ਹਰਿਆਣਾ। ਝੋਟੀਆਂ ਬਾਈ ਕੋਲੇ ਆਪਾਂ ਪੰਜ ਦਿਖਾਵਾਂਗੇ, ਦੋ ਦਿਖਾਵਾਂਗੇ ਤੋਕੜਾਂ ਗੱਬਣਾ ਤੇ ਇੱਕ ਦਿਖਾਵਾਂਗੇ ਨਗੀਨਾ, 2 ਮਹੀਨੇ ਬਾਕੀ ਨੇ ਸੂਣ ਦੇ, ਤੇ ਦੋ ਹੈਗੀਆਂ ਨੇ ਤਾਜ਼ੀਆਂ, ਇੱਕ ਹੈਗੀ ਆ ਘੋਨੀ, ਪਰ ਰਿਕਾਰਡ ਘੋਨੀ ਦਾ ਬੜਾ ਵੱਡਾ ਤੇ ਕੁਆਲਿਟੀ ਵੀ ਟੌਪ ਆ। ਬਾਕੀ ਗੱਲਬਾਤ ਸਾਰੀ ਕਾਲੇ ਨਾਲ ਕਰਾ ਦਨੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ, ਹੋਰ ਕਿਵੇਂ ਆ?
ਠੀਕ ਠਾਕ ਬਈ ਗੁਰੂ, ਐਨ ਵੀਰੇ ਵਧੀਆ, ਬਹੁਤ ਵਧੀਆ ਰਿਹਾ ਉਦੋਂ, ਵਧੀਆ ਮਈਆਂ ਸੇਲ ਹੋ ਗਈਆਂ ਸਾਰੀਆਂ ਵਧੀਆ।
ਚੜ੍ਹਦੀ ਕਲਾ। ਉਦਣ ਕਿਵੇਂ ਰਿਹਾ ਕੰਮ? ਵਧੀਆ ਹੋ ਗਿਆ ਸੇਲ? ਠੀਕ ਹੈ ਗੱਲ, ਸ਼ਿਕਾਇਤ ਦਾ ਮੌਕਾ ਨਾ ਆਵੇ ਬਸ।
ਹਾਂ, ਕੋਈ ਸ਼ਿਕਾਇਤ ਦਾ ਮੌਕਾ ਨਹੀਂ। ਆਪਾਂ ਪਹਿਲਾਂ ਇਹ ਗੱਲ ਦੇਖ ਕਰਤੀ ਸੀ ਵੀਡੀਓ ਦੇ ਵਿੱਚ ਵੀ ਉਹੀ ਕੰਮ ਹੋਊਗਾ, ਜਿਹੜੇ ਸੱਜਣ ਆਏ ਵੀ ਨੇ, ਜਿਹੜੇ ਦੇਖ ਕੇ ਮੁੜ ਕੇ ਚੱਲ ਲੈ ਕੇ ਗਏ ਨੇ, ਜਿਹੜੀ ਚੀਜ਼ ਆਪਾਂ ਪੂਰੀ ਬੋਲੀ ਹੈ ਉਹੀ ਮਿਲੀ ਹੈ।
ਠੀਕ ਹੈ ਗੱਲ, ਠੀਕ ਆ, ਹਾਂਜੀ, ਠੀਕ ਹੈ, ਹਾਂਜੀ। ਹਾਂ, ਜਾਣਕਾਰੀ ਓਨੀ ਦੇ ਦੀ ਜੈਨੂਅਨ ਹੋਵੇ ਯਾਰ।
ਹਾਂ, ਜੈਨੂਅਨ ਸੀਗੀ,
ਹਾਂ, ਜੇ ਆਪਾਂ ਨੇ 8 ਕਿਲੋ ਕਹਿਤਾ 8.25 ਹੋ ਜੇ, 8 ਦਾ 5 ਸੀ ਨਾ ਰਹੇ, ਹਨਾ।
ਜਿਹੜੀ ਚੀਜ਼ ਆਪਾਂ ਪਹਿਲਾਂ ਬੋਲੀ ਸੀ ਉਹੀ ਸੱਜਣ ਲੈ ਕੇ ਗਏ ਨੇ, ਆ ਕੇ ਜਿਹੜੇ ਦੇਖ ਕੇ ਬਾਗੇ ਉਹੀ ਚੀਜ਼ ਮਿਲੀ ਹੈ ਘਰੇ, ਜਿਹੜੀ ਦਿਖਾਈ ਯਾਰ ਦੱਸੀ ਗਈ ਹੈ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ। ਉਹ ਤੋਂ ਕਰ ਲਈਏ ਪਰਲੀ ਤੇ ਸ਼ੁਰੂ।
ਹਾਂਜੀ, ਉੱਥੋਂ
ਖੋਲ ਦੇ ਬਾਈ, ਤੋੜ ਦੇ ਖੋਲ ਕੇ। ਮਾਰ ਗਰੀ ਉਹਦੇ ਆਰਡਰ ਤੇ ਮਾਰੂਗਾ ਕੈਮਰਾ ਪਹਿਲਾਂ ਤਾਂ। ਹੋਈ ਕਾਲੇ ਬੰਨੇ, ਇੱਥੋਂ ਆਰਡਰ ਤੇ ਮਾਰ ਦੇ ਕੈਮਰਾ ਇਹਦੇ।
ਬਿੰਦੂ ਵਾਲੀ ਹੈ ਜਮੀਨ।
ਇਹ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ।
ਹਾਂ,
ਕਿਹੜਾ ਸੂਆ ਇਹਦਾ ਬਾਈ?
ਸੂਆ ਵੀਰੇ ਦੂਜਾ ਗੁਰੀ,
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ?
ਅੱਜ ਪੰਜਵਾਂ ਦਿਨ ਹੋ ਗਿਆ ਗੁਰੀ ਸੂਈ ਨੂੰ ਇਹਨੂੰ।
ਸੂਆ ਦੂਜਾ, ਦਿਨ ਪੰਜਵਾਂ ਤੇ ਸਿੰਗਾਂ ਤੋਂ ਹੈਗੀ ਆ ਘੋਨੀ। ਨਾ ਤੁਹਾਨੂੰ ਐ ਖਤਰਾ ਵੀ ਸਿੰਗ ਫਸਾਲੂ ਬੰਨ ਕੇ ਚਾਹੇ ਧਾਮ ਤੇ ਵਗ ਜਿਓ ਨਾ, ਗਵਾਂਢੀ ਚੋਲਿਆ ਕਰਨਗੇ ਮਗਰੋਂ, ਨਾ ਸਿੰਗ ਫਸਣ ਦਾ ਖਤਰਾ।
ਹਾਂ ਹਾਂ ਗੁਰੀ ਬਾਈ, ਸਾਰੀਆਂ ਸਾਰੀਆਂ ਕੋਨੀਆਂ ਤੇ ਉਹਨਾਂ ਦੇ ਬੰਦਿਆਂ ਦੇ।
ਅੱਛਾ, ਕੱਦ ਆ ਗਿਆ ਫੁੱਲ ਵੱਡਾ, ਲੰਬੀ ਵੀ ਫੁੱਲ ਆ ਤੇ ਆ ਗਈ ਨਵੇਂ ਹਾਣ ਚ।
ਹਾਂ ਹਾਂ,
ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਥਣਾ ਦੇ ਗੈਪ ਦੀ ਕਰ ਲਈਏ, ਹਰੇਕ ਪੱਖ ਤੋਂ ਝੋਟੀ ਜਮੀ ਸਿਰੇ ਤੋਂ ਸਿਰੇ ਹੀ ਆ।
ਚੰਗੀ ਦੁੱਧ ਵੀ ਗੁਰੀ ਜਿਵੇਂ ਨੇ ਚੱਲੀ ਹੈ ਸਟਾਰਟਿੰਗ ਤੋਂ, ਇਹ ਦੁੱਧ ਨੇ 18 ਕਿਲੋ ਦੇਣਾ, ਅੱਜ ਇਹ 13 ਕਿਲੋ ਤਿਆਰ ਹੈ।
ਹਾਂਜੀ, ਅੱਜ ਕਿੰਨਾ ਤਿਆਰ ਹੈ?
ਆਪਾਂ ਉਹੀ ਗੱਲ ਆ ਗਈ ਨਾ ਫਿਰ ਮੁੜ ਕੇ ਵੀ ਬਾਹਲੇ ਸੱਜਣ ਕਹਿੰਦੇ ਨੇ ਵੀ ਮਿੱਤਰ ਵੀ ਯਾਰ ਤੀਜਾ ਦਿਨ ਹੈ 16 ਕਰ ਗਈ, ਤੀਜੇ ਦਿਨ 16 ਤਾਂ ਕੋਈ ਕਰਦੀ ਨਹੀਂ, ਦੇਖੋ ਆਪਾਂ ਕਹਿੰਦੇ ਹਾਂ ਇਹ 13 ਪੰਜਵੇਂ ਦਿਨ ਕਰੇ ਨੇ, ਅੱਜ ਪੰਜਵਾਂ ਦਿਨ ਹੋ ਗਿਆ, 13 ਕਿਲੋ ਦੇਣ ਤਿਆਰ ਹੈ, ਕੱਟਾ ਹੈ ਥੱਲੇ।
ਹਾਂਜੀ, ਠੀਕ ਹੈ ਜੀ। ਇਹ ਕਿੰਨਵੇਂ ਦਿਨ 13 ਕਰ ਗਈ ਆ? ਬੰਦ ਬਾਈ। ਬੱਚਾ ਕੀ ਆ ਨਾਲ? ਨਾਲ ਇਹਦੇ ਹੈਗਾ ਮੇਲ ਕਾਫ। ਕੈਮਰਾ ਬੱਚੇ ਤੇ ਵੀ ਮਾਰ ਕੇ ਤੁਹਾਨੂੰ ਦਿਖਾ ਦਾਂਗੇ, ਪਹਿਲਾਂ ਇਹੀ ਦਿਖਾ ਦੇ ਯਾਰੀ ਹਰੇਕ ਪੱਖ ਤੋਂ, ਥਣਾ ਦਾ ਗੈਪ ਦਿਖਾ ਦੇ, ਆਰਡਰ ਦਾ ਸਾਈਜ਼।
ਗੁਰੀ ਠੰਡੀ ਸੀਲ ਜਮੀ ਐ ਨਾਲ ਵੀ ਕਿਸੇ ਪਾਸੋਂ ਵੀ ਐ ਨਹੀਂ ਹੈਗੀ।
ਠੀਕ ਹੈ ਗੱਲ,
ਹਾਂ
ਤੇ ਆਰਡਰ ਸੋਹਣਾ ਬਣਾਊ ਅੱਗੇ ਪਿੱਛੇ ਦਾ।
ਹਾਂ, ਸਾਰੇ ਪਾਸੇ
ਗਾੜੀ ਵੀ ਦਿਖਾ ਦੇ, ਅਗਲੇ ਬੰਨੇ ਦਿਖਾ ਦੇ ਗਰੀ ਹੋ ਕੇ ਗਾੜੀ ਪਿਛਾੜੀ ਦਿਖਾ ਦੇ ਆ, ਤੇ ਥੱਲਿਓਂ ਸਮਾਰ ਕੇ ਦਿਖਾ ਦੇ, ਤੇ ਨਾਲੇ ਪਛਾਣ ਨੂੰ ਹੋ ਕੇ ਹੁਣ ਇਹਦੇ ਕੱਦ ਦਾ ਆਈਡੀਆ ਕਰਾ ਦੇ ਬਾਈ।
ਗਾੜੀ ਹੋਣੀ ਗੁਰੀ ਹੁਣ 2.25 ਕਿਲੋ ਦੀ। ਹਾਂ
ਮੇਰੇ ਕੱਦ ਦੇ ਹਿਸਾਬ ਨਾਲ ਇਹਦੇ ਕੱਦ ਦਾ ਆਈਡੀਆ ਲਾ ਲਓ ਬਾਈ, ਕੱਦ ਕਾਠ ਦਾ ਆਈਡੀਆ ਲਾ ਲਓ। ਬਾਡੀ ਵਾਲੀ ਮੈਂ ਆ, ਪੂਰੀ ਚੜਾਈ ਚ ਆ, ਜਿਵੇਂ ਆਪਾਂ ਕਹਿੰਦੇ ਨੇ ਵੀ ਪੂਰੀ ਯਾਰ ਹੈਵੀ ਮੈਂਸ ਆ, ਖੱਬੀ ਖਾਨ ਮੈਂਸ ਆ, ਉਹ ਗੱਲਬਾਤ ਆ।
ਹਾਂ,
ਤੁਹਾਨੂੰ ਨੇੜੇ ਆ ਕੇ ਛੋਟੀ ਨਹੀਂ ਲੱਗੂ, ਨਾਲ ਖੜ ਕੇ ਮੈਂ ਦਿਖਾਤੀ। ਤੇ ਬਾਡੀ ਦੀ ਵੀ ਫੁੱਲ ਚੜਾਈ ਆ, ਤੇ ਥਣਾ ਦੇ ਸਾਈਜ਼ ਦੀ ਗੱਲ ਕਰ ਲਾਂ, ਆਰਡਰ ਦੀ ਗੱਲ ਕਰ ਲਾਂ, ਹਰੇਕ ਪੱਖ ਤੋਂ ਓਕੇ ਦੀ ਰਿਪੋਰਟ ਆ।
ਚਬਾ ਵੀ ਬੜਾ ਚੰਗਾ ਲੱਗੇ ਗੁਰੀ ਐ ਨਾ।
ਤੇ ਆ ਇਹਦਾ ਬੱਚਾ ਨਾਲ ਇਹ ਵੀ ਦਿਖਾ ਦੀ ਬਈ, ਆਹ ਨਾਲ ਇਹਦੇ ਆ ਗਿਆ ਮੇਲ ਕਾਫ।
ਬੱਚਾ ਵੀ ਇਹ ਦੇਖ ਲਓ, ਕੋਈ ਐ ਨਹੀਂ ਹੈਗਾ ਅਜੇ।
ਆ ਸੂਆ ਤੁਸੀਂ ਜੱਜਮੈਂਟ ਕਰ ਲਿਓ, ਇੱਕ ਦੋ ਦਿਨ ਇੱਧਰ ਉੱਧਰ ਹੋ ਵੀ ਜਾਂਦੇ ਹੁੰਦੇ ਨੇ, ਐਡੀ ਕੋਈ ਸਮੱਸਿਆ ਨਹੀਂ।
ਨਾ ਐਨ ਪੰਜਵੀਂ ਅੱਜ, ਛੇਵਾਂ ਵੀ ਨਹੀਂ ਹੋਊਗਾ।
ਬਾਕੀ ਦਿਨ ਬਾਈ ਕਹਿੰਦਾ ਪੰਜਵੀਂ ਆ, ਛੇਵਾਂ ਨਹੀਂ ਹੋਊਗਾ।
ਹਾਂ ਹਾਂ, 13 ਕਿਲੋ ਤਿਆਰ ਹੈ।
ਦੁੱਧ ਹੈਗਾ ਇਸ ਟਾਈਮ 13 ਕਿਲੋ, 13 ਡੰਗ ਦੋ ਡੰਗ ਚਾਹੇ ਬਾਈ ਤੋਂ ਚੋ ਕੇ ਲੈ ਜਾ।
ਹਾਂ, ਐਨ ਚੋ ਕੇ ਲੈ ਜਾਓ, ਕੋਈ ਆਪਾਂ ਨੂੰ ਨਹੀਂ।
ਇਹਦੇ ਪੈਸੇ ਕਿੰਨੇ ਲੈ ਲੈਂਗੇ ਵਾਲੇ?
ਪੈਸੇ ਆਪਾਂ ਇਹਦੇ ਗੁਰੀ ਜਮੀ 1.40 ਲੈਣਾ, 40,000 ਮਾਨਤਾ ਨੇ ਕਰਾਂਗੇ।
ਹਾਂਜੀ, 1 ਲੱਖ ਤੇ 40, ਮਾਨਤਾਨ ਹੋ ਜੂ। ਠੀਕ ਹੈ,
ਜਾਨਵਰ ਚੰਗਾ ਹੈ, ਭਾ ਦੇਖੋ ਆਪਾਂ ਉਹ ਰੱਖਾਂਗੇ ਅੱਜ ਵੀ ਉਹਦੇ ਵਾਂਗੂ ਜਿਹੜੇ ਜੈਸ ਨੋ ਵਾਲੇ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ,
ਭਾ ਬਾਈ ਕਹਿੰਦਾ ਜੈਸ ਨੋ ਵਾਲੇ ਹੋਣਗੇ, ਬਾਹਲਾ ਜ਼ਿਆਦਾ ਅੰਤਰ ਨਹੀਂ ਮਿਲੂਗਾ। ਅੱਜ ਹੈਗੀ ਆ ਬਾਈ 13 ਕਿਲੋ ਬੌਲੀ ਤਿਆਰ। ਕੇਰਾਂ ਗਹਿਰੀ ਆਰਡਰ ਤੇ ਹੋਰ ਮਾਰ ਦੇ।
18 ਕਿਲੋ ਦੁੱਧ ਕੱਢਣਾ ਝੋਟੀ ਨੇ ਗੁਰੀ, ਜਿਵੇਂ ਚੱਲੀ ਆ ਸਟਾਰਟਿੰਗ ਤੋਂ, ਖਾਣ ਪੀਣ ਦੀ ਉਹਨਾਂ ਓਕੇ ਜਮੀਆਂ ਨਾ।
ਹਾਂ, ਇੱਥੋਂ ਕੇਰਾਂ ਇਹਦਾ ਆਰਡਰ ਕੁਆਲਿਟੀ ਹੋਰ ਦਿਖਾ ਦੇ ਕਰੀ ਬਾਈ ਉਰਲੇ ਬੰਨੇ, ਜਦੋਂ ਇੱਧਰ ਨੂੰ ਜਾਊਗੀ ਇੱਥੋਂ ਆਰਡਰ ਕੁਆਲਿਟੀ ਦੀ ਜੱਜਮੈਂਟ ਕਰ ਲਿਓ।
ਹਾਂ,
ਖੁੱਲੇ ਆਰਡਰ ਚ ਆ ਗਈ ਤੇ ਥਣਾ ਦਾ ਗੈਪ ਵੀ ਸੋਹਣਾ। ਇਹ ਬਾਈ ਕਹਿੰਦਾ 1.40 ਦੀ ਦੇਵਾਂਗੇ, ਮਾਨਤਾਨ ਉਹ ਚੋਂ ਕਰ ਦਾਂਗੇ। ਤੇ ਹੁਣ ਤੋੜ ਦਿਆ 2 ਨੰਬਰ ਵਾਲੀ ਖੋਲ ਕੇ ਲਗਾ ਰਹੀ, ਇਹਦੇ ਆਰਡਰ ਤੇ ਵੀ ਮਾਰ ਦੇ ਕੈਮਰਾ ਉਹਨਾਂ। ਇਹ ਵੀ ਆਰਡਰ ਕੁਆਲਿਟੀ ਵੀ ਦਿਖਾ ਦੇ, ਆਰਡਰ ਇਹ ਵੀ ਸੋਹਣਾ ਰੱਖਦੀ ਆ। ਇਹਦਾ ਸੂਆ ਕਿਹੜਾ ਕਾਲੇ?
ਸੂਆ ਇਹਦਾ ਦੂਜਾ ਵੀਰੇ।
ਸਿੰਘ ਇਹਦਾ ਵੀ ਬੰਦ ਆ ਗਿਆ ਨਾ, ਸਿੰਘ ਇਹ ਵੀ ਬੰਦ ਸਿੰਘ ਦੀ ਆ ਗਈ।
ਹਾਂ, ਬੰਦ ਸਿੰਘ ਦੀ ਹੈ ਜਮੀ, ਹੈ ਵੀ ਓਰੀਜਨਲ ਹੈ ਸਿੰਘ, ਕੋਈ ਮਾੜਾ ਮੋਟਾ ਛੇੜਖਾਨੀ ਨਹੀਂ ਸਿੰਘ ਦੇ ਨਾਲ ਹੈਗੀ, ਓਰੀਜਨਲ ਸਿੰਘ ਹੈ।
ਠੀਕ ਆ ਗੱਲ, ਸਿੰਘ ਆ ਗਿਆ ਓਰੀਜਨਲ, ਸੂਆ ਆ ਗਿਆ ਦੂਜਾ। ਬੋਚ ਕੇ ਬੋਚ ਕੇ ਤੋਰਦੇ, ਵਿਊ ਕਰਕੇ ਦਿਖਾ ਦੇ ਕੋਈ ਨਹੀਂ। ਹਾਂ, ਰਿੰਗ ਕਰਦੇ ਬੰਦ ਮੋਬਾਈਲ ਦੀ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਕੱਟਾ ਹੀ ਹੈ ਗੁਰੀ।
ਇਹਦੇ ਨਾਲ ਵੀ ਮੇਲ ਕਾਫ ਆ, ਕੱਟੇ ਆ ਰਹੇ ਨੇ ਜ਼ਿਆਦੇ ਹਨਾ।
ਹਾਂ, ਉਹ ਬੱਚਾ ਇਹਦਾ ਖੜਿਆ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੇਰਾਂ ਦਵਾ ਦੇ ਕਿਹੜਾ ਹੋਰ। ਆਰਡਰ ਰੱਖਦੀ ਆ ਫਿਕਸ ਹਨਾ, ਆਰਡਰ ਸੱਜਣੋਂ ਫਿਕਸ ਜਿਹਾ ਰੱਖਦੀ ਆ।
ਚਵਾ ਚਵੂ ਵਾਲਾ ਕੰਮ ਹੈ।
ਬਾਕੀ ਬਾਈ ਕਹਿੰਦਾ ਚਵਾਈ ਚਬੂਈ ਦੀ ਚੰਗੀ ਆ ਤੇ ਸਿੰਘ ਦੀ ਕੁਆਲਿਟੀ ਵੀ ਚੰਗੀ ਆ।
ਹਾਂ,
ਤੇ ਆ ਗਈ ਨਵੇਂ ਹਾਣ ਚ ਸੂਆ ਆ ਗਈ ਬਾਈ ਦੂਜਾ, ਸੂਆ ਆ ਗਈ ਦੂਜਾ।
ਖੇਲ ਤੇ ਲੈ ਜਾ, ਖੇਲ ਤੇ ਲੈ ਜਾ ਗੁਰੀ, ਖੇਲ ਤੇ ਲੈ ਜਾ, ਖੇਲ ਤੇ ਲੈ ਜਾ।
ਤੇ ਥਣ ਦਾ ਸਾਈਜ਼ ਵੀ ਸੋਹਣਾ।
ਹੁਣ ਦੇਖ ਮਾਰ ਕੈਮਰਾ,
ਇੱਥੋਂ ਦਿਖਾ ਦੇ ਸਮਾਰ ਕੇ, ਇੱਥੋਂ ਦਿਖਾ ਦੇ ਨੇੜੇ ਲਾ ਕੇ ਸਮਾਰ ਕੇ ਹਰੇਕ ਪੱਖ ਤੋਂ। ਤੇ ਬਰੀਕੀਆਂ ਬਰੂਕੀਆਂ ਵੀ ਫੁੱਲ ਆ ਗਈਆਂ। ਆਰਡਰ ਰੱਖਦੀ ਆ ਤਕਰੀਬਨ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਫਿਕਸ ਜਾ। ਆ ਲੈ ਚੱਲ, ਕੋਈ ਨਹੀਂ ਪਰੇਸ਼ਾਨ ਨਾ ਕਰ ਬੱਚੇ ਤੇ, ਲੈ ਚੱਲ
ਬੱਚੇ ਦੇ ਬਾਹਲਾ ਕਰਦੀ ਹੈ।
ਲੈ ਚੱਲ ਲੈ ਚੱਲ। ਨਾਲ ਆ ਗਿਆ ਇਹਦੇ ਮੇਲ ਕਾਫ। ਸੂਆ ਕਿੰਨੇ ਦਿਨ ਦਾ?
ਸੂਆ ਦੂਜਾ, 15 ਦਿਨ ਦੀ ਸੂਈ ਹੋ ਗਈ।
15 ਦਿਨਾਂ ਦੀ।
ਹਾਂ, ਅਜੇ ਮੈਲਾ ਚੱਲੀ ਨਹੀਂ ਹੈਗੀ ਝੋਟੀ।
ਦੁੱਧ ਹੁਣ ਤਿਆਰ ਕਿੰਨਾ ਹੈ?
ਦੁੱਧ ਹੁਣ ਤਿਆਰ ਗੁਰੀ 12 ਕਿਲੋ ਹੋਊਗਾ, 12 ਐਨ ਰੈਡੀ ਮਿਲੂਗਾ।
12 ਹੈਗਾ। ਡੰਗ ਦੋ ਡੰਗ।
ਐਨ ਚੋ ਕੇ ਲੈ ਜੇ ਬੰਦਾ, ਕੋਈ ਗੱਲ ਨਹੀਂ। ਜੇ ਕੋਈ ਸੱਜਣ ਦੂਰ ਦਾ ਹੈ ਤਾਂ live ਮਿਲ ਵੀ ਚੁਆਈ ਕਰਾ ਦਾਂਗੇ ਆਪਾਂ।
ਠੀਕ ਆ ਗੱਲ, ਵੀਡੀਓ ਕਾਲ ਤੇ ਵੀ ਚਵਾ ਦਾਂਗੇ।
ਹਾਂ, ਵੀਡੀਓ ਕਾਲ ਤੇ ਚੁਆਈ ਕਰਾ ਦਾਂਗੇ।
ਆ ਬਾਈ ਕਹਿੰਦਾ ਵੀਡੀਓ ਕਾਲ ਤੇ ਵੀ ਚਵਾ ਕੇ ਦੇ ਦਾਂਗੇ। ਤੇ ਕੱਦ ਕਾਠ ਇਹਦਾ ਵੀ ਝੋਟੀ ਦਾ ਚੰਗਾ, ਸੂਆ ਦੂਜਾ ਆਈਡੀਆ ਇੱਥੇ ਤੋਂ ਲਾ ਲਿਓ। ਤੇ ਬਾਡੀ ਬੂਡੀ ਦੀ ਵੀ ਚੜਾਈ ਚ ਆ ਗਈ ਪੂਰੀ ਚ। ਇੱਥੋਂ ਦਿਖਾ ਦੀ ਜਦੋਂ ਐ ਨੂੰ ਜਾਊਗੀ ਆਰਡਰ ਕੁਆਲਿਟੀ, ਕਿਉਂਕਿ ਪਸ਼ੂ ਕਈ ਵਾਰੀ ਘਰੇਲੂ ਸੱਜਣ ਦੇ ਘਰੋਂ ਆਇਆ ਹੁੰਦਾ ਕਿਸੇ ਦਿਨ। ਤੇ ਕੁਆਲਿਟੀ ਹੈਗੀ ਆ ਓਕੇ ਦੀ ਰਿਪੋਰਟ, ਬਾਕੀ ਜੱਜਮੈਂਟ ਤੁਸੀਂ ਕਰਨੀ ਆ। ਇਹਦਾ ਰੇਟ ਕੀ ਰਹੂਗਾ ਕਾਲੇ?
ਇਹਦਾ ਰੇਟ ਜਮੀ ਜੈਸ ਨੋ ਵਾਲਾ ਕੰਮ, 1,12,000 ਰੁਪਏ ਦੇਣੀ ਆਪਾਂ ਨੇ।
ਹਾਂਜੀ, 1 ਲੱਖ 12 ਦੀ।
ਹਾਂ, ਦੁੱਧ 12 ਕਿਲੋ ਦੁੱਧ ਦੀ ਆਪਣੀ ਗਰੰਟੀ ਹੈ।
ਦੁੱਧ ਕਿੰਨਾ ਦੱਸਿਆ? 12 ਕਿਲੋ। ਠੀਕ ਹੈ ਜੀ।
ਬੰਦਾ ਜਿਵੇਂ ਮਰਜ਼ੀ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਉਹ ਨਹੀਂ।
ਸੂਆ ਦੂਜਾ, ਦੰਦ ਤਾਂ ਨਹੀਂ ਦੇਖੇ ਦੇ?
ਸੂਆ ਦੂਜਾ ਜੀ, ਦੰਦ ਨਹੀਂ ਹਲੇ, ਦੰਦਾਂ ਛਿੱਗੀ ਹੋ ਰਹੀ ਹੈ, 6 ਦੰਦ ਹੈ।
6 ਦੰਦ ਹੈ ਆ। ਦੰਦਾਂ 'ਚ ਬਾਈ 6 ਦੰਦ ਆ ਗਈ।
ਹਾਂ
ਜਿੰਨੀ ਜਾਣਕਾਰੀ ਬਾਈ ਕਹਿੰਦਾ ਦੇਵਾਂਗੇ ਆਪਾਂ ਜੈਨੂਅਨ ਦੇਵਾਂਗੇ।
ਹਾਂ,
ਤੇ ਹੁਣ ਮਾਰਦੇ ਕਰੀ ਆ ਨਗੀਨੇ ਤੇ ਇਹਦੀ ਬਾਡੀ ਦਿਖਾ ਦੇ ਪਹਿਲਾਂ ਬਾਈ, ਕਿਉਂਕਿ ਫਿਲਹਾਲ ਇਹਦੀ ਤੈਨੂੰ ਪੂੰਛ ਤੱਕ ਵੀ ਜੈਡ ਬਲੈਕ ਆ ਗਈ ਜਮਾ।
ਨਗੀਨਾ। ਹਾਂ, ਇਹਦਾ ਇੱਕ ਗੱਲ ਆ ਬਈ, ਇਹ ਤਾਂ ਗੁਰੀ ਬਈ ਕਿਸੇ ਪਾਸੇ ਵੀ ਨਹੀਂ, ਸਾਰੀ ਐਨ ਓਕੇ ਦੀ ਰਿਪੋਰਟ ਹੈ ਝੋਟੀ ਦੀ।
ਤੋਰੀ ਬਾਈ ਖੋਲ ਕੇ।
ਹੋਰ ਤੇ
ਤੇ ਸਿੰਗ ਆ ਗਿਆ ਜਮਾ ਬੰਦ।
ਇਹ ਤਾਂ ਗੁਰੂ ਇੱਕ ਉਹ ਤੋਹਫਾ ਹੈ, ਜਿਵੇਂ ਨਾ ਕਹਿੰਦੇ ਨੇ ਵੀ ਕੋਈ ਵੀ ਬੈਂਕ ਵਿਆਜ ਨਹੀਂ ਦਿੰਦਾ ਇੰਨਾ, ਜਿਹੜਾ 2 ਮਹੀਨੇ ਚ ਇਹਨੇ ਡਬਲ ਕਰਨਾ ਹੈ।
ਹਾਂਜੀ, ਇਧਰਲੇ ਬੰਨੇ ਆ ਜਾ, ਦਿਖਾ ਲੈਣ ਦੇ ਇਹਨੂੰ। ਠੀਕ ਹੈ ਗੱਲ।
ਹਾਂ, ਸਮਾਈ ਉਹ 2 ਮਹੀਨੇ ਹੈ, ਛਿੱਗੀ ਹੋ ਗਈ।
ਦੰਦਾਂ 'ਚ ਕਿਵੇਂ ਆ? ਦੰਦਾਂ 'ਚ 6 ਦੰਦ ਤੇ ਗੱਬਣ ਕਿੰਨੇ ਮਹੀਨਿਆਂ ਦੀ ਹੋ ਗਈ?
ਹਾਂ, 2 ਮਹੀਨੇ ਬਾਕੀ ਨੇ ਵੀਰੇ ਇਹਦੇ, 8 ਮਹੀਨੇ ਦੀ ਗੱਭਣ ਹੋ ਗਈ।
8 ਮਹੀਨਿਆਂ ਦੀ ਗੱਬਣ ਹੈ।
ਚੈੱਕ ਕਰਾ ਕੇ ਲੈ ਜੇ ਬੰਦਾ ਕੋਈ, ਆਪਾਂ ਨੂੰ ਆ ਕਿਸੇ ਪਾਸੋਂ ਵੀ ਇਹਦੀ ਉਹ ਨਹੀਂ।
ਠੀਕ। ਬਾਡੀ ਆ ਗਈ ਇਹਦੀ ਫੁੱਲ ਚੜਾਈ ਵਾਲੀ ਉੱਤੋਂ, ਬਾਡੀ ਵੀ ਫੁੱਲ ਚੜਾਈ ਵਾਲੀ ਆ, ਸੁਭਾਅ ਦੀ ਵੀ ਠੰਡੀ ਆ ਤੇ ਕੱਦ ਕਾਠ ਵੀ ਇਹਦਾ ਚੰਗਾ ਤੇ ਸਿੰਗ ਆ ਗਿਆ ਬਿਲਕੁਲ ਬੰਦ।
ਹਾਂ, ਖੇਤ ਲੈ ਜਾ
ਐ ਨੂੰ ਲੈ ਚੱਲ, ਉੱਥੇ ਖੜਾ ਲਈ ਉਰਾ ਮੂੰਹ ਕਰਕੇ, ਇਧਰਲੇ ਬੰਨੋਂ ਸੂਰਜ ਪੈਂਦਾ, ਇਧਰੋਂ ਦਿਖਾ ਦੀ ਗੈਰੀ, ਇੱਥੋਂ ਲੰਬਾਈ ਦਿਖਾ ਦੇ। ਮਹੀਨੇ ਹੈਗੇ ਨੇ 2 ਬਾਕੀ ਤੇ ਝੋਟੀ ਆ ਗਈ ਬਾਡੀ ਵਾਲੀ, ਆ ਗਈ ਜੈਡ ਬਲੈਕ। ਇੱਥੇ ਇੱਥੇ ਰੋਕ ਲਾ, ਇੱਥੋਂ ਫੇਸ ਕੁਆਲਿਟੀ ਦਿਖਾ ਦੀ ਵਿਊ ਕਰਕੇ, ਇੱਥੋਂ ਦਿਖਾ ਦੇ, ਗਾਂ ਵਾਲੇ ਬੰਨੇ ਦਿਖਾ ਦੇ, ਅਗਲੇ ਬੰਨੇ ਇੱਥੋਂ। ਨਾਲੇ ਸਿੰਗ ਵੀ ਇਹਦਾ ਸੋਹਣਾ ਆ ਗਿਆ, ਬੰਦ ਸਿੰਗ ਆ ਗਈ, ਬਿਊਟੀ ਵਾਲੀ ਕੱਟੀ ਆ ਗਈ। ਕੇਰਾ ਗੇੜਾ ਬਾਈ ਹੋਰ ਦਵਾ ਦੇ, ਇੱਥੋਂ ਲੰਬਾਈ ਲੰਬੂਈ ਦਿਖਾ ਦੇ ਹਰੇਕ ਪੱਖ ਤੋਂ। ਤੇ ਚਵਾਈ ਦੀ ਕਿਵੇਂ ਦੱਸੀ ਆ?
ਵੀਰੇ, ਇੱਕ ਨੰਬਰ ਦੱਸੀ ਹੈ, ਦੁੱਧ ਦਾ ਰਿਕਾਰਡ ਵੀ ਵਧੀਆ ਰਿਹਾ ਇਹਦੇ ਨਾਲ।
ਪਹਿਲਣ ਦਾ ਕੀ ਰਿਹਾ?
ਪਹਿਲਣ ਦਾ 14 ਕਿਲੋ ਦੁੱਧ ਦਿੰਦੀ ਰਹੀ ਹੈ, ਪਿਓਰ ਹਰਿਆਣੇ ਦੀ ਹੈ, ਕਹਿਣ ਵਾਲਾ ਨਹੀਂ ਹੈਗਾ, ਦੇਣ ਵਾਲਾ 14 ਹੈ।
ਕਹਿਣਾ ਵਾਲਾ ਤਾਂ ਨਹੀਂ 14, ਦੇਣ ਵਾਲਾ 14। ਠੀਕ ਹੈ ਗੱਲ।
ਹਾਂ
ਹਾਂ ਬਾਈ ਕਹਿੰਦਾ ਦਿੱਤਾ ਹੋਇਆ 14, ਐਤਕੀ ਕਿੰਨਾ ਪਾ ਦੂ ਫਿਰ?
ਹਾਂ, ਐਤਕੀ ਗੁਰੀ 17 ਕਿਲੋ ਦੁੱਧ ਚਾਹੀਦਾ ਝੋਟੀ ਨੂੰ।
ਠੀਕ ਹੈ ਗੱਲ।
ਹਾਂ
ਐਤਕੀ ਬਾਈ ਕਹਿੰਦਾ ਚਾਹੀਦਾ 16 17, ਉਹੀ ਗੱਲ ਆ ਵੀ ਬਾਕੀ ਚੀਜ਼ ਯਾਰ ਤੁਸੀਂ ਲੈਣੀ ਹੁੰਦੀ ਆਪਦੀ ਜੱਜਮੈਂਟ ਦੇ ਹਿਸਾਬ ਨਾਲ।
ਹੂੰ ਹਾਂ,
ਕੇਰਾਂ ਹੋਰ ਕਮਾ ਦੇ ਬਾਈ ਇਹਨੂੰ। ਆ ਗਈ ਜੈਡ ਬਲੈਕ, ਸੂਆ ਦੂਜਾ।
ਬਾਕੀ ਗੁਰੀ ਜਿਹੜੀ ਗੱਲ ਹੈ, ਦੋ ਸਮਾਈ 2 ਮਹੀਨੇ ਦੀ ਹੈ, ਇੰਨਾ ਦਾ ਕਿਸੇ ਪਾਸੇ ਵੀ ਡਬਲ ਨਹੀਂ ਹੁੰਦਾ, ਜਿੱਥੇ ਆਪਾਂ ਮਰਜ਼ੀ ਵਗ ਜਾਈਏ ਝੋਟੀ।
ਠੀਕ ਹੈ ਜੀ,
ਹਾਂ, ਜਿੰਨੇ ਦੀ ਆਪਾਂ ਭਾਅ ਵੀ ਇਹਦਾ ਜੈਨੂਅਨ ਜਿਹਾ ਰੱਖਾਂਗੇ, ਜਿਹੜਾ ਸੱਜਣ ਸਾਂਭੂਗਾ 2 ਮਹੀਨੇ ਵਧੀਆ ਕਮਾਈ ਕਰੂਗਾ।
ਹਾਂਜੀ ਠੀਕ ਹੈ ਗੱਲ।
ਹਾਂ,
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜਮੀ ਹਾਂ ਵਾਲਾ 1,05,000 ਦੀ ਝੋਟੀ ਦੇਵਾਂਗੇ ਆਪਾਂ।
1.5 ਦੀ, ਇਹ ਚ ਮਾਨ ਤਾਨ ਕੋਈ।
ਹਾਂ, ਮਾਨਤਾ ਨੇ ਕਰਾਂਗੇ ਝੋਟੀ ਦਾ, ਤੇ ਕਿਸੇ ਪਾਸੋਂ ਵੀ ਗੁਰੀ ਲਾਂਭੇ ਵਾਲਾ ਕੰਮ ਨਹੀਂ, ਸ਼ਿਕਾਇਤ ਵਾਲਾ ਕੰਮ ਨਹੀਂ ਮਿਲੂਗਾ ਆਪਾਂ ਨੂੰ।
ਠੀਕ ਹੈ ਗੱਲ।
ਹਾਂ,
ਹਾਂ ਉਹ ਚੇਪਾ ਤੁਸੀਂ ਬਾਈ ਤੋਂ ਲਾ ਕੇ ਲੈ ਜਾਓ ਪਾਸ ਕਰਕੇ।
ਐ ਲਾ ਕੇ ਲੈ ਕੇ ਜਾਇਓ, ਕੋਈ ਗੱਲ ਨਹੀਂ।
ਹਾਂ ਇੱਥੋਂ ਬਾਡੀ ਦਿਖਾ ਦੀ ਗੈਰੀ, ਥੱਲਿਓਂ ਹਜੇ ਇੰਨੀ ਦਿਖਾਉਣ ਵਾਲੀ ਹੈ ਨਹੀਂ ਇਹ ਥੱਲਿਓਂ, ਕਿਉਂਕਿ ਹਲੇ ਤਿਆਰੀ ਕਰੂਗੀ ਜਦੋਂ ਨੇੜੇ ਆਊਗੀ।
ਹਾਂ ਗੁਰੀ, ਤਿਆਰ ਹੋ ਕੇ ਤਾਂ ਗੁਰੀ ਆਪਾਂ ਨੂੰ ਪਤਾ ਵੀ ਝੋਟੀ ਕਿੰਨੇ ਪੈਸੇ ਦੀ ਹੈ।
ਠੀਕ ਹੈ ਗੱਲ ਆ।
ਦੇਖ ਸਮਾਈ ਵੀ ਹੈ, ਸਾਂਭੂਗਾ ਅਗਲਾ ਹਨਾ।
ਠੀਕ ਹੈ ਜੀ। ਉਹ ਬਾਡੀ ਵਾਲੀ ਆ ਗਈ, ਚੜਾਈ ਪੂਰੀ ਆ ਗਈ।
ਹਾਂ ਹਾਂ, ਕਿਸੇ ਪਾਸੇ ਵੀ ਉਹ ਨਹੀਂ ਹੈਗਾ।
ਆਹ ਚੀਜ਼ਾਂ ਦੀ ਲਾ ਲਓ, ਇਹਨਾਂ ਦਾ ਗੈਪ ਲਾ ਲਓ ਜਾਂ ਉੱਤੋਂ
ਹਾਂ, ਰੰਗਬਾਜ਼ ਜਮੀ ਐਨ ਕਿਸੇ ਪਾਸੇ ਵੀ ਉਹ ਨਹੀਂ ਸਾਲਾ।
ਰੰਗਬਾਜ਼ ਸਿੰਗ ਦੀ ਕੁਆਲਿਟੀ ਤੋਂ ਲਾ ਲਓ।
ਹਾਂ,
ਇਹ ਮਿਲੂਗੀ ਬਾਈ ਕਹਿੰਦਾ 1,05,000 ਦੀ। ਉਰਲੇ ਬੰਨੇ ਹੋ ਜਾ। ਹੁਣ ਮਾਰਦੇ ਆ ਵੱਡੀ ਮੈਂ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਹੋਣਾ ਵੀਰੇ ਤੀਜਾ।
ਤੋਰੀ ਖੋਲ ਕੇ। ਇਹ ਗੱਭਣ ਹੈ,
ਇਹ ਗੱਬਣ ਵੀਰੇ 3.5 ਮਹੀਨੇ ਦੀ, ਚੈੱਕ ਪਾਸ, ਬੱਚਾ ਹੈ ਨਹੀਂ ਇਸ ਦੇ ਪਿੱਛੇ।
3.5 ਦੀ ਚੈੱਕ ਪਾਸ। ਬੱਚਾ ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 9 ਕਿਲੋ, ਆਪਾਂ 8 ਕਿਲੋ ਦੀ ਗਾਰੰਟੀ ਦਿੰਨੇ ਆ, 8 ਕਿਲੋ ਦੋ ਟਾਈਮ।
ਤਾਜੀ ਦਾ ਕੀ ਰਿਕਾਰਡ ਹੈ ਇਹਦਾ?
ਤਾਜੀ ਦਾ ਰਿਕਾਰਡ ਰਿਹਾ 16-17 ਕਿਲੋ ਦਾ।
16 ਕਿਲੋ ਦਾ।
ਹਾਂ
ਆ ਕੱਦ ਇਹਦਾ ਆ ਗਿਆ ਫੁੱਲ ਵੱਡਾ, ਇਹ ਆ ਗਈ ਬਾਡੀ ਵਾਲੀ ਹੈ ਨਾ। ਕੱਦ ਕਾਠ ਪੂਰਾ ਡਬਲ ਆ, 19 20 ਪਾਸਾ ਰੱਖਦੀ ਆ।
ਉਧਰ ਹਾਂ ਹੈਗਾ ਹਲਕਾ ਜਿਹਾ ਜਾਨੀ ਕਿ।
ਠੀਕ ਹੈ ਗੱਲ।
ਹਾਂ, ਜਿਹੜਾ ਹੈਗਾ ਗੁਰੀ ਉਹੀ ਹੋਊਗਾ, ਇਹ ਨਹੀਂ ਵੀ ਕੋਈ ਧਾਰ ਛੱਡਤੀ ਜਾਂ ਕੋਈ ਐ ਕਰ ਲਿਆ ਆਪਾਂ, ਉਹੀ ਚੀਜ਼ ਹੈ ਨਾ, ਜਮੀ ਵੀ ਨਹੀਂ ਕੋਈ ਕੁਛ ਵੀ।
ਠੀਕ ਹੈ ਜੀ। ਹਾਂ ਲਾਇਆ ਤਾਂ ਨਹੀਂ ਹੋਇਆ ਜਿਵੇਂ ਮੰਡੀ ਦੇ ਵਪਾਰੀ ਲਾ ਕੇ ਲੈ ਜਾਂਦੇ ਨੇ?
ਨਾ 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 ਨਾ, ਮੰਡੀ ਵਾਲਾ ਕੰਮ ਨਹੀਂ ਗੁਰੀ ਹੈਗਾ।
ਠੀਕ ਹੈ ਗੱਲ।
ਹਾਂ ਹਾਂ,
ਆ ਪਾਸਾ ਪੂਸਾ ਬਾਈ ਕਹਿੰਦਾ ਕੋਈ ਬਣਾਇਆ ਨਹੀਂ ਇਹਦਾ ਅਸੀਂ ਨੇ, ਜਿੰਨਾ ਹੈਗਾ ਉਹ ਸਾਹਮਣੇ ਆ।
ਕੋਈ ਇਹਦੀ ਧਾਰ ਨਹੀਂ ਕੋਈ, ਜਿੰਨਾ ਜਿਹੜਾ ਹੈਗਾ। ਹਾਂ,
ਕੱਦ ਕਾਠ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ। ਘੇਰਾਂ ਗੇੜਾ ਬਾਈ ਹੋਰ ਦਵਾ ਦੇ। ਚਬਾਈ ਦੀ ਕਿਵੇਂ ਆ ਇਹ ਭਲੇ?
ਚਬਾਈ ਦੀ ਓਕੇ ਆ। ਚਬਾ ਤਾਂ ਹੁਣ ਆਪਾਂ ਵੀਡੀਓ 'ਚ ਦਿਖਾ, ਧਾਰਾ ਮਾਰ ਕੇ ਦਿਖਾ ਦਾਂਗੇ।
ਕੋਈ ਗੱਲ ਨਹੀਂ, ਉਹ ਸੱਜਣ ਲੈ ਜਾਣਗੇ ਪਾਸ ਕਰਕੇ, ਕਿਉਂਕਿ ਬਿਨਾਂ ਬੱਚੇ ਤੋਂ ਬੇਟਾਈਮ ਮਜ਼ਾ ਕੰਮ ਆ, ਕਾਹਨੂੰ ਛੇੜਨੀ ਆ।
ਹਾਂ ਹਾਂ,
ਆ ਲੈ ਜਾ ਬਾਈ, ਦਬਾ ਦੇ ਗੇੜਾ। ਆ ਗਈ ਸੱਜਣੋ ਬਾਡੀ ਵਾਲੀ, ਕੱਦ ਕਾਠ ਵੀ ਚੰਗਾ ਇਹਦਾ, ਕੱਦ ਵਿੱਡ ਵੀ ਫੁੱਲ ਵੱਡਾ ਤੇ ਬਾਡੀ ਵਾਲੀ ਮੈਂ ਆ, ਚੜਾਈ ਵੀ ਪੂਰੀ ਆ। ਸੂਆ ਹੈਗਾ ਤੀਜਾ ਤੇ 3.5 ਦੀ ਗੱਭਣਾ, 8 ਕਿਲੋ ਦੁੱਧ ਬਾਈ ਕਹਿੰਦਾ, ਡੰਗ ਦੋ ਡੰਗ ਤਸੱਲੀ ਕਰਕੇ ਲੈ ਜਿਓ। ਇਹਦੇ ਪੈਸੇ ਕਿੰਨੇ ਲੈ ਲਾਏ ਕਾਲੇ? ਲਿਆ ਬਾਈ ਇਹਨੂੰ ਲਿਆ।
ਇਹਦੇ ਪੈਸੇ ਯਾਰ ਜਮੀ ਜੈਸ ਨੋ ਵਾਲੀ ਗੱਲ ਕਰਾਂ GuRi,
ਹਾਂਜੀ,
87,000 ਦੀ ਦੇ ਦਾਂਗੇ ਮੈਂ ਆਪਾਂ, ਮਾਨ ਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ, ਮਾਨਤਾਨ ਉਹ ਚ ਹੋ ਜੂ।
ਹਾਂ, ਤਾਜੀ ਦਾ ਰਿਕਾਰਡ 16-17 ਕਿਲੋ ਦਾ ਰਿਹਾ।
ਤਾਜੀ ਦਾ ਰਿਕਾਰਡ 16 ਦਾ। ਠੀਕ ਹੈ ਜੀ।
ਹਾਂ,
ਇਹ ਬਾਈ ਕਹਿੰਦਾ ਦੇ ਦਾਂਗੇ 87 ਦੀ, ਮਾਨਤਾਨ ਤੁਹਾਡਾ ਹੋ ਜਾਊਗਾ, ਇਹੀ ਜੀ ਗੱਲ ਨਹੀਂ। ਫੋਨ ਬਾਈ ਨੂੰ ਮਿਲਿਆ ਲਿਓ। ਤੇ ਕੱਦ ਆ ਗਿਆ ਬਾਈ ਇਹਦਾ ਫੁੱਲ ਵੱਡਾ, ਕੱਦ ਨਹੀਂ ਇਹਦਾ ਛੋਟਾ ਹੈਗਾ, ਕਿਉਂਕਿ ਜਿਹੜੀ ਦਾ ਫੁੱਲ ਵੱਡਾ ਹੋਊ ਕੱਦ ਆਪਾਂ ਫੁੱਲ ਵੱਡਾ ਕਹਿ ਦਾਂਗੇ, ਤੇ ਜਿਹੜੀ ਦਾ ਕੱਦ ਦਰਮਿਆਨਾ ਹੋਊਗਾ ਉਹਦਾ ਆਪਾਂ ਬਾਈ ਦਰਮਿਆਨਾ ਕਹਿ ਦਾਂਗੇ। ਸੁਭਾਅ ਦੀ ਵੀ ਠੰਡੀ ਲੱਗਦੀ ਹੈ ਨਾ, ਸੁਭਾਅ ਦੀ ਵੀ ਠੰਡੀ ਆ ਗਈ।
ਨਾ ਠੰਡੀ ਹੈ ਬਈ।
ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ ਗਾਰੀ, ਨਾਲੇ ਉੱਤੋਂ ਬਾਡੀ ਦਾ ਆਈਡੀਆ ਹੋ ਜਾਊਗਾ। ਤੇ ਹੁਣ ਆ ਮੈਂ ਤੋਰ ਦੇ ਖੋਲ ਕੇ ਲਾਸਟ ਵਾਲੀ।
ਆ ਵੀ ਕਰ ਦੇ ਬਾਹਰ।
ਇਹ ਕਿੰਨੇ ਟਾਈਮ ਦੀ ਗੱਭਣਾ ਜੀ?
ਇਹ 2.25 ਮਹੀਨੇ ਦੀ ਵੀਰੇ,
ਇਹ 2.25 ਦੀ, ਬੱਚਾ ਇਹਦੇ ਨਾਲ
ਬੱਚਾ ਇਹਦੇ ਨਾਲ ਹੈ ਨਹੀਂ।
ਪਾਸਾ ਇਹ ਵੀ ਰੱਖਦੀ ਹੈ ਨਾ,
ਹਾਂ, ਜਿੰਨਾ ਹੈਗਾ ਜਿਹੜਾ ਕੁਝ ਹੋਊਗਾ ਵੀਡੀਓ ਆਪਣਾ GuRi ਉਹੀ ਚੀਜ਼ ਹੋਊਗੀ।
ਓਨੀ ਓਰੀਜਨਲ ਹੋਊ ਜਦੋਂ ਖਾਲੀ ਕਰਕੇ ਦੁਬਾਰੇ ਭਰੂ ਡੰਗ ਤੇ।
ਹਾਂ, ਓਰੀਜਨਲ ਹੋਊਗੀ। ਜੇ ਸਿੰਗ ਤੇ ਹੱਥ ਲੱਗਿਆ ਆਪਾਂ ਕਹਾਂਗੇ ਸਿੰਗ ਤੇ ਹੱਥ ਲੱਗਿਆ ਹੈ, ਜੇ ਓਰੀਜਨਲ ਤਾਂ ਓਰੀਜਨਲ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ 2.25 ਦੀ ਚੈੱਕ ਪਾਸ ਹੈ, ਬੱਚਾ ਇਹਦੇ ਨਾਲ ਹੈ ਨਹੀਂ।
ਇਹ 2.25 ਦੀ ਚੈੱਕ ਪਾਸ, ਠੀਕ ਹੈ ਗੱਲ। ਬੱਚਾ ਇਹਦੇ ਨਾਲ ਬਾਈ ਇਹ ਕਿਵੇਂ ਮਿਲਦੀ ਹੈ?
ਇਹ ਪਹਾੜੇ ਤੇ ਦੋਵੇਂ ਟਾਈਮ।
ਇਹ ਵੀ ਪਹਾੜੇ ਤੇ ਆ, ਤੁਹਾਨੂੰ ਪਹਿਲਾਂ ਦਿਖਾਈ ਆ।
ਹਾਂ, 8 ਕਿਲੋ ਦੁੱਧ ਦੇ ਥੱਲੇ। ਹਾਂ ਵੀ ਇਹ ਵੀ ਪਹਾੜੇ ਤੇ ਹੈ।
ਇਹਦੇ ਥੱਲੇ ਵੀ 8 ਹੈ।
ਹਾਂ, ਇਹ ਥੱਲੇ ਚਬਾ ਬਹੁਤ ਵਧੀਆ ਇਹਦਾ।
ਚਬਾ ਤਾਂ ਇਹਦੇ ਥਣ ਦਾ ਸਾਈਜ਼ ਦੱਸਦਾ ਵੀ ਮੋਟਾ ਹੋਊਗਾ ਨਾ।
ਹਾਂ, ਬਹੁਤ ਸੋਹਣਾ। ਹਾਂ, ਇੱਕ ਹੋਰ ਦੇਖ, ਬੈਣੀਆਂ ਥਣ ਅਗਲਾ 19 ਵੀ ਹਲਕਾ ਲੰਬਾ ਰੱਖਦੀ ਹੈ, ਬੈਠਣ ਵਾਲਾ ਅਗਲਾ।
ਤੋਰ ਦੇ ਬਾਈ, ਦਵਾ ਦੇ ਗੇੜਾ ਇਹਨੂੰ। ਹਾਂਜੀ, ਬੈਠਣ ਵਾਲਾ ਪਰਲੇ ਨਾਲੋਂ।
ਹਾਂ, ਕਈ ਵਾਰੀ ਵੀਡੀਓ 'ਚ ਨਾ ਸਮਝ ਆਵੇ, ਆਪਾਂ ਪਹਿਲਾਂ ਦੱਸ ਰਹੇ ਹਾਂ ਗੱਲ, ਆਪਾਂ ਗਲਤ ਨਹੀਂ ਕੋਈ ਵੀ GuRi ਕਹਿ ਕੇ ਵੇਚਣੀ ਹੈਗੀ, ਵਿਕੇ ਨਾ ਵਿਕੇ ਮਾਲ ਕੋਈ ਗੱਲ ਨਹੀਂ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੂਆ ਇਹਦਾ ਤੀਜਾ ਹੈ।
ਸੂਆ ਕਿਹੜਾ ਇਹਦਾ? ਤੀਜਾ ਸੂਆ।
ਹਾਂ
ਐ ਲੈ ਚੱਲ ਬਾਈ, ਐ ਨੂੰ ਗੇੜਾ ਦਬਾ ਦੇ, ਗੇੜਾ ਉੱਤੋਂ ਦੀ ਦਬਾ ਕੇ ਗੇੜਾ ਲੈ ਚੱਲ। ਬੰਦੇ ਬੰਦੇ ਬੰਦੇ, ਕੋਈ ਨੀ, ਪਰੇਸ਼ਾਨ ਨਾ ਕਰ। ਫਿਰ ਦਿਖਾ ਦੇ ਗਰੀ, ਇੱਥੋਂ ਸਮਾਰ ਕੇ ਦਿਖਾ ਦੇ ਲੰਬਾਈ ਲੰਬੂਈ। ਇਹਦੇ ਥੱਲੇ 8 ਕਿਲੋ ਦੁੱਧ ਹੈ ਇਹਦੇ ਥੱਲੇ ਵੀ ਇਹ।
ਹਾਂ, 8 ਕਿਲੋ ਪਹਾੜੇ ਦੋਵੇਂ ਟਾਈਮ ਹੈ ਨਾ।
ਹਾਂ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜਮੀ ਫਿਕਸ ਜਾਂ 65,000 ਦੀ ਦੇਵਾਂਗੇ ਆਪਾਂ, ਮਾਨਤਾ ਨਹੀਂ ਹੋਊਗਾ।
ਮਾਣ ਤਾਣ ਕਰ ਦਿਆਂਗੇ। ਜੇ ਕਿਸੇ ਨੇ ਜੋੜਾ ਪਾ ਲਿਆ ਤੋਕੜ ਗੱਬਣਾ ਦਾ?
ਜੇ ਜੋੜਾ ਪਾ ਲਿਆ ਆਪਾਂ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਅੰਮ੍ਰਿਤਸਰ ਨਹੀਂ ਕਰਦੇ ਹੈ, ਜ਼ਿਆਦੇ ਆ ਅੰਮ੍ਰਿਤਸਰ ਦੂਰ ਆ ਬਾਈ ਕਹਿੰਦਾ।
ਨਾ ਨਾ ਵੀਰੇ, ਅੰਮ੍ਰਿਤਸਰ ਤਾਂ ਫਿਰ ਦੂਰ ਪੈਂਦਾ ਤੈਨੂੰ ਪਤਾ। ਹਾਂ ਹਾਂ, ਅੰਮ੍ਰਿਤਸਰ ਤਾਂ ਬਾਈ ਹੁਣ ਤੂੰ GuRi ਚਲੋ ਪਤਾ ਹੀ ਲੱਗ ਗਿਆ ਵੀਡੀਓ 'ਚ, ਆਪਾਂ ਪਿਛਲੀ ਵਾਰੀ ਵੀ ਦਿਖਾਈ ਤੇ ਇਹ, ਤੇ ਪਤਾ ਕੀ ਹੈ, ਪਹੁੰਚੇ ਕਰਾਉਂਦੇ ਤੇ ਇਹੀ ਗੱਲ ਕਰਕੇ ਜੇ ਅੜ ਗਿਆ ਬਸ ਗਰਾਰੀ।
ਲਿਆ ਬਾਈ, ਲਿਆ, ਕੋਈ ਨਹੀਂ। ਹਾਂਜੀ, ਠੀਕ ਹੈ।
ਹਾਂ,
ਉਹ ਕਰਦੀ ਐਤਕੀ ਨਿਮੇੜ ਦੀ ਕੰਮ ਆ, ਉਹ ਦੋ ਦੀ ਹੋ ਜੂ ਪਹੁੰਚ, ਕੋਈ ਗੱਲ ਨਹੀਂ।
ਨਹੀਂ ਚੱਲ ਦੋ ਜਾਣਗੇ ਜੇ ਆਪਾਂ ਕਰ ਦਾਂਗੇ ਚਲੋ।
ਬਟਾਲੇ ਅੰਮ੍ਰਿਤਸਰ ਵਾਲਿਆਂ ਵਾਸਤੇ ਆ, ਤੋਕੜਾਂ ਗੱਬਣਾ ਦੀ ਪਹੁੰਚ ਕਰ ਦੂਗਾ ਬਾਈ।
ਹਾਂ ਹਾਂ ਹਾਂ, 95920 99493
ਰੇਟ ਦੀ ਸੈਟਿੰਗ ਬਾਈ ਨਾਲ ਬਣਾ ਲਿਓ। ਨੰਬਰ ਬੋਲ ਦੇ ਕਾਲੇ। ਹਾਂਜੀ, 9592099493।
93।
ਦੋ ਦਿਖਾਈਆਂ ਨੇ ਤੋਕੜਾਂ ਗੱਬਣਾ ਤੇ ਇੱਕ ਝੋਟੀ ਦੇ 2 ਮਹੀਨੇ ਬਾਕੀ ਨੇ, ਤੇ ਦੋ ਦਿਖਾਈਆਂ ਨੇ ਤਾਜ਼ੀਆਂ। ਜਿਹੜੀ ਵੀ ਇਹਨਾਂ ਚੋਂ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਪਿੰਡ ਹੈਗਾ ਲੇਲ ਖੁਰਦ, ਨੇੜੇ ਲਹਿਰਾ ਗਾਗਾ ਤੇ ਨੇੜੇ ਬਾਈ ਨੂੰ ਜਾਖਲ ਹਰਿਆਣਾ ਰਹਿ ਜਾਂਦਾ। ਤੇ ਬਾਕੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।